ਸੁਭਾਅ ਦਾ ਤਾਂ ਉਹੀ ਗੱਲ ਆ ਵੀ ਬਈ ਗਾਂ ਵਾਲਾ ਕੰਮ ਆ, ਸਾਧਾਂ ਵਾਲਾ ਕੰਮ ਹੀ ਆ ਨਾ, ਜਿੱਥੇ ਖੜਾਤੀ ਉੱਥੇ ਹੀ ਖੜੀ ਰਹੂਗੀ।
ਹਾਂ ਹਾਂ ਵੀਰੇ।
ਲੈ ਅੰਦਰ ਨੂੰ ਤੇ ਥਣਾ ਥੁਣਾ ਦੀ ਪਾਸ ਆ ਜਮਾ।
ਥਣਾ ਥੁਣਾ ਦੀ ਵੀਰੇ ਹਾਂ ਓਕੇ ਆ ਜਮਾ।
ਲੈ ਵੀ ਸੱਜਣੋ, ਝੋਟੀ ਇੱਕ ਲੱਗਿਆ ਦਿਖਾਉਣ, ਮੀਣੀ ਝੋਟੀ ਲੱਗਿਆ ਦਿਖਾਉਣ। ਇੱਕ ਨਾ ਕਿਰਤੀ ਮਜ਼ਦੂਰ ਸੱਜਣ ਦੇ ਘਰੇ ਪਹੁੰਚੇ ਹੋਏ ਆ। ਇਸ ਪਿੰਡ ਤੋਂ ਜਿੰਨੀਆਂ ਵੀ ਵੀਡੀਓ ਬਣੀਆਂ ਤਕਰੀਬਨ ਤਕਰੀਬਨ ਆਪਾਂ ਆਪਣੇ ਚੈਨਲ ਦੀ ਬਣਾਈਆਂ ਹੋਈਆਂ ਦਸ ਤੋਂ ਪੰਦਰਾਂ ਵੀਡੀਓ, ਤੇ ਅੱਜ ਇੱਕ ਆ ਝੋਟੀ ਦਿਖਾ ਦਾਂਗੇ। ਕੰਮ ਤੁਹਾਨੂੰ ਦੱਸ ਹੀ ਦਿੱਤਾ ਬਾਈ ਦਾ ਮਜ਼ਦੂਰੀ ਵਾਲਾ ਕੰਮ ਆ, ਪਰ ਪਸ਼ੂਆਂ ਦਾ ਸ਼ੌਂਕ ਆ, ਵਧੀਆ ਤਰੀਕੇ ਨਾਲ ਤਿਆਰ ਕਰੀ ਹੋਈ ਆ ਝੋਟੀ ਤੇ ਗੱਬਣ ਆ ਗਈ ਆ ਗਈ ਸੱਜਣੋ ਮੀਣੀ। ਗੱਲਬਾਤ ਬਾਈ ਨਾਲ ਕਰਾ ਦੂੰਗਾ। ਇੱਕ ਖਾਸ ਗੱਲ ਇਹਦੀ ਸ਼ੁਰੂ 'ਚ ਹੀ ਦੱਸ ਦਣਾ, ਦੰਦੀ ਬਾਈ ਕਹਿੰਦਾ ਹਰੇਕ ਸਾਲ ਕੱਟੀ ਆ ਤੇ ਸਾਲ ਦੀ ਸਾਲ ਸੂੰਦੀ ਆ ਤੇ ਦੁੱਧ ਦੰਦੀ ਆ ਲੰਮਾ ਟਾਈਮ ਆ, ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਜੀ। ਹੋਰ ਕੀ ਹਾਲ ਆ ਬਾਈ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਜੀ।
ਚੜ੍ਹਦੀ ਕਲਾ। ਹਾਂ, ਨਾਮ ਤੇ ਨੰਬਰ ਬੋਲ ਦਿਓ ਜੀ।
ਆਪਣਾ ਨੰਬਰ ਹੈਗਾ ਵੀਰੇ ਚੁਰਾਸੀ ਤਿੰਨ ਅਠੱਤਰ ਉੱਨੀ ਸੱਤ ਸੌ ਸੱਤ,
ਹਾਂਜੀ, ਚੁਰਾਸੀ ਤਿੰਨ ਅਠੱਤਰ ਉੱਨੀ ਸੱਤ ਸੌ ਸੱਤ, ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ, ਹਨਾ?
ਉੱਨੀ ਸੱਤ ਸੌ ਸੱਤ ਵੀਰੇ। ਹਾਂਜੀ, ਪਿੰਡ ਧੰਦੀ ਵਾਲੀ, ਜ਼ਿਲ੍ਹਾ ਸੰ ਸੰਗਰੂਰ ਜੀ।
ਇੱਕੋ ਹੀ ਮੱਝ ਆ ਤਕਰੀਬਨ ਮੇਰਾ ਖਿਆਲ ਆ, ਕਰੀ ਹੋਈ ਆ ਸ਼ੌਂਕ ਨਾਲ ਨਹੀਂ ਤਿਆਰ, ਹਨਾ?
ਹਾਂਜੀ ਹਾਂਜੀ, ਬਸ ਸ਼ੌਂਕ ਦੀ ਆ ਜੀ, ਘਰ ਦੀ ਪਾਲੀ ਵੀ ਆਪਣੀ।
ਹਾਂ ਠੀਕ ਹੈ ਗੱਲ। ਇਹ ਇੱਥੋਂ ਦਿਖਾ ਦੀ ਗਰੀ, ਆ ਆ ਨਸਾਂ ਨੁਸਾਂ ਦਿਖਾ ਦੀ, ਇੱਥੇ ਨਸਾਂ ਨੁਸਾਂ ਬਹੁਤ ਨੇ। ਸੁਭਾਅ ਦੀ ਠੰਡੀ ਆ ਗਈ ਬਿਲਕੁਲ। ਤੇ ਇੱਥੇ ਤੇ ਉਹਦੀ ਆਰਡਰ ਕੁਆਲਿਟੀ ਕਰਾ ਦੀ ਚੈੱਕ। ਸੂਆ ਕਿਹੜਾ ਸੂੰਦੀ ਆ ਬਾਈ?
ਇਹ ਤੀਜਾ ਜੀ,
ਜਮਾ ਜੈਨੂਅਨ ਆ। ਹੋ ਜਾ ਸਾਈਡ ਨੂੰ ਲੱਗਾ ਐਨ ਦਿਖਾ ਦੀ ਹਰੇਕ ਪੱਖ ਤੋਂ। ਸੂਆ ਤੀਜਾ ਸੂੰਦੀ ਆ, ਕਿੰਨੇ ਦਿਨ ਕੱਢਦੀ ਆ ਬਾਈ?
ਇਹਦੇ ਪੰਜ ਚਾਰ ਕੁ ਦਿਨ ਹੀ ਰਹਿ ਗਏ ਜੀ।
ਪੰਜ ਚਾਰ ਦਿਨ ਪੈਂਡਿੰਗ ਨੇ। ਤੇ ਬਾਕੀ ਬਰੀਕ ਬਰੂਕ ਦਾ ਫੁੱਲ ਆ ਗਈ ਉੱਤੋਂ, ਹਨਾ?
ਹਾਂਜੀ,
ਕਿੰਨਾ ਕੁ ਦੁੱਧ ਪਾਇਆ ਦੂਜੇ ਸੂਏ? ਜਮਾ ਸਹੀ ਜਗ੍ਹਾ ਲਈ ਬਾਈ।
ਪਹਿਲਾਂ ਦੇ ਕੱਢਿਆ ਜੀ ਪੰਦਰਾਂ ਲੀਟਰ।
ਦੂਜੇ ਸੂਏ ਪੰਦਰਾਂ ਲੀਟਰ ਤੇ
ਹਾਂਜੀ, ਐਤਕੀ ਤੁਸੀਂ ਐ ਮੰਨ ਲਓ ਵੀ ਸੋਲਾਂ ਸੋਲਾਂ ਆਰਾਮ ਨਾਲ ਪਾਊ ਜੀ।
ਵੀ ਸੋਲਾਂ ਸਤਾਰਾਂ ਲੀਟਰ, ਹਨਾ? ਜਿਹੜੇ ਹਿਸਾਬ ਨਾਲ ਇਹ ਮੰਨ ਲਓ ਵੀ ਲੀਟਰ ਦੋ ਲੀਟਰ ਤਾਂ ਵਧੂਗੀ।
ਹਾਂਜੀ ਹਾਂਜੀ
ਤੇ ਇੱਕ ਗੱਲ ਹੋਰ ਦੱਸ ਦੇਣਾ, ਜੇ ਕਿਸੇ ਆਪਾਂ ਕਹਿ ਲਈਏ ਵੀ ਡੈਰੀ ਵਾਲੇ ਕੋਲੇ ਜਾਂ ਵੱਧ ਸੇਵਾ ਵਾਲੇ ਕੋਲੇ ਬਾਗੀ, ਹਨਾ, ਤਾਂ ਵਧਾ ਸਕਦੀ ਆ।
ਹਾਂਜੀ ਹਾਂਜੀ
ਹਾਂ, ਤੇ ਬਾਕੀ ਥਣਾ ਥੁਣਾ ਦੀ ਓਟ ਰਹੂਗੀ ਇਹਦੀ।
ਹਾਂ ਹਾਂ ਵੀਰੇ,
ਕਿੰਨੇ ਦਿਨ ਦੱਸਿਆ ਪੈਂਡਿੰਗ ਇਹਦੇ?
ਆਪਣੇ ਵੀਰੇ ਇਹਦੇ ਪੰਜ ਕੁ ਦਿਨ ਰਹਿੰਦੇ ਆ ਬਸ।
ਪੰਜ ਦਿਨ। ਲੈ ਤੋਰ ਖੋਲ ਕੇ ਬਾਹਰ ਨੂੰ ਫਿਰ।
ਹਾਂ,
ਲੈ ਸੱਜਣੋ, ਤੀਜਾ ਸੂਆ ਬਾਈ ਕਹਿੰਦਾ ਸੂੰਦੀ ਆ ਤੇ ਦਿਨ ਕੱਢਦੀ ਆ ਚਾਰ ਤੋਂ ਪੰਜ ਤੇ ਬਾਡੀ ਰੱਖਦੀ ਆ ਬਾਹਲੀ ਕਮਾਲ ਦੀ ਤੇ ਬਰੀਕ ਆ ਗਈ ਫੁੱਲ। ਉਹ ਸਾਨੂੰ ਤੁਰਦੀ ਦਾ ਨਾ ਚਮੜੇ ਹੀ ਦੱਸੀ ਜਾਂਦਾ ਵੀ ਜਮਾ ਬਰੀਕ ਚਮੜੇ ਚ ਆ, ਆ ਗਈ ਮੀਣੀ। ਦਿਨ ਬਾਈ ਕਹਿੰਦਾ ਪੰਜ ਕੱਢੂ। ਕਮਾਲ ਆ ਬਾਈ ਇੱਥੋਂ ਚੜਾਈ, ਇਹ ਕਹਿ ਸਕਦੇ ਆ ਵੀ ਚੜਾਈ ਆ ਗਈ ਫੁੱਲ ਤੇ ਉਦਾਂ ਆ ਗਈ ਸਿੰਗਾਂ 'ਚ ਮੀਣੀ ਤੇ ਬਾਈ ਕੱਟੀ ਦਿੰਦੀ ਆ ਹਰੇਕ ਸਾਲ ਫਿਰ।
ਕੱਟੀ ਹੀ ਦਿੰਦੀ ਆ ਵੀਰੇ, ਘਰ ਦੀ ਘਰ ਦੀ ਪਾਲੀ ਵੀ ਆ ਆਪਣੀ, ਕੋਈ ਐ ਨਹੀਂ ਵੀ ਊਂ ਲਿਆਂਦੀ ਵੀ ਆ।
ਠੀਕ ਆ ਗੱਲ ਤੇ ਠੀਕ ਆ ਜੀ। ਤੇ ਸੁਭਾਅ ਦੀ ਤਾਂ ਠੰਡੀ ਆ, ਹਨਾ?
ਹਾਂ, ਪੂਰੀ ਠੰਡੀ ਆ ਵੀਰੇ।
ਆ ਕਈ ਵਾਰੀ ਸਾਡੇ ਵਾਲੇ ਸਮਾਨ ਤੋਂ ਮਾੜਾ ਮੋਟਾ ਪਸ਼ੂ ਡਰ ਜਾਂਦਾ, ਉਦਾਂ ਸੁਭਾਅ ਦੀ ਆ ਗਈ ਸੱਜਣੋਂ ਠੰਡੀ। ਬਾਕੀ ਤੁਸੀਂ ਦੇਖੀਆਂ ਜਾਂਦੇ ਹੋ ਵੀ ਨਹੀਂ ਇੰਨੇ ਕਰਾਊਡ 'ਚ ਤਾਂ ਹਨਾ ਪਸ਼ੂ ਜਿਹੜਾ ਡਰਦਾ ਹੁੰਦਾ ਊਂ ਹੀ ਭੱਜ ਲੈਂਦਾ ਛਡਾ ਕੇ, ਹਨਾ?
ਹੂੰ
ਇਹ ਇੱਥੋਂ ਇੱਥੋਂ ਮਾਰਦੀ ਕਰੀ ਫੇਸ ਤੇ ਕੈਮਰਾ ਮਾਰਦੀ। ਲੈ ਠੰਡੀ ਆਹੀ ਗੱਲ ਨਹੀਂ ਹੈਗੀ ਵੀ ਯਾਰ ਗਰਮ ਗੁਰਮ ਵਾਲਾ ਸੀਨ ਹੋਊਗਾ। ਇਹ ਇੱਥੋਂ ਮਾਰਦੀ ਕੈਮਰਾ, ਇੱਥੋਂ ਕਰਾ ਦੀ ਚੈੱਕ। ਸੁਭਾਅ ਦਾ ਤਾਂ ਉਹੀ ਗੱਲ ਆ ਵੀ ਬਈ ਗਾਂ ਵਾਲਾ ਕੰਮ ਆ, ਸਾਧਾਂ ਵਾਲਾ ਕੰਮ ਹੀ ਆ ਨਾ, ਜਿੱਥੇ ਖੜਾਤੀ ਉੱਥੇ ਹੀ ਖੜੀ ਰਹੂਗੀ।
ਹਾਂ ਹਾਂ ਵੀਰੇ,
ਲੈ ਅੰਦਰ ਨੂੰ ਤੇ ਥਣਾ ਥੁਣਾ ਦੀ ਪਾਸ ਆ ਜਮਾ।
ਥਣਾ ਥੁਣਾ ਦੀ ਵੀਰੇ ਹਾਂ ਓਕੇ ਆ ਜਮਾ, ਪੂਰੀ ਵਧੀਆ ਵੀਰੇ, ਐਨ ਪੋਂਡੇ ਵਰਗੀ ਧਾਰ ਆ ਦੀ।
ਚਵਾਈ ਦੀ ਕਿਵੇਂ ਆ? ਪੋਲੀ ਆ, ਟੈਟ ਸ਼ਰਲਾ ਛਿੱਟਾ ਕੋਈ ਥਣ ਵੱਧ ਘੱਟ ਕੋਈ?
ਨਾ ਨਾ ਨਾ, ਕੁਛ ਨਹੀਂ ਵੀਰੇ, ਕੋਈ ਉਹ ਨਹੀਂ।
ਠੀਕ ਆ ਗੱਲ ਵੀ ਮਤਲਬ ਸੌ ਦੀ ਸੌ ਹੀ ਆ ਹਰੇਕ ਪੱਖ ਤੋਂ।
ਹਾਂਜੀ ਹਾਂਜੀ,
ਆ ਉਧਰਲੇ ਬੰਨੀ ਲੈ ਚੱਲ, ਬਾਹਰਲੇ ਬੰਨੀ ਬੰਦੇ ਉੱਥੇ ਹਾਂ ਉੱਥੇ ਹੀ ਲੈ ਚੱਲ। ਤੇ ਕੇਰਾਂ ਗਹਿਰੀ ਹੋਰ ਮਾਰਦੀ ਇੱਧਰਲੇ ਬੰਨੋਂ ਕੈਮਰਾ। ਥਣ ਇਹ ਮੰਨ ਲਓ ਵੀ ਮੁੱਠੀ ਵਾਲੀ ਲੱਗਿਆ, ਹੱਥੀ ਚਬਾਈ ਵਾਲਾ ਥਣ ਲੱਗਿਆ, ਜਿਆਦੇ ਲੰਮਾ ਨਹੀਂ। ਸੂਆ ਬਾਈ ਕਹਿੰਦਾ ਆ ਗਈ ਜੈਨੂਅਨ ਤੀਜਾ। ਤੇ ਰੇਟ ਇਹਦਾ ਕੀ ਰਹਿਣਾ ਬਾਈ?
ਇਹਦਾ ਵੀਰੇ ਇੱਕ ਲੱਖ ਤੀਹ ਹਜ਼ਾਰ।
ਇੱਕ ਲੱਖ ਤੀਹ।
ਬਿਲਕੁਲ ਕਿਵੇਂ ਕਹਿ ਲਈ ਫਿਕਸ ਜਾਂ ਕਮਾਨ ਤਾਨ ਜਾਇਜ਼।
ਖਿੱਚ ਗਈ ਆ ਵੀਰੇ, ਕੋਈ ਗੱਲ ਨਹੀਂ, ਮੌਕੇ ਤੇ ਮਾੜਾ ਮੋਟਾ ਕਰ ਦਾਂਗੇ।
ਠੀਕ ਆ ਗੱਲ। ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦਾ ਸੱਜਣੋ ਮੁੱਲ ਆ। ਜਿਵੇਂ ਪੂੰਛ ਕਈ ਭਰਾ ਕਹਿੰਦੇ ਨੇ ਗਰੀ ਇੱਥੋਂ ਦਿਖਾ ਦੀ ਵੀ ਬਰੀਕ ਨੂੰ ਤਾਂ ਲੈ ਇਹਨੂੰ ਵੀ ਜਿੰਨੀਆਂ ਮਰਜ਼ੀ ਗੰਢਾਂ ਦੇ ਲਾ, ਪਰ ਮੈਂ ਕਹਿੰਦਾ ਹੁੰਦਾ ਵੀ ਯਾਰ ਕੁਆਲਿਟੀ ਤੇ ਡਿਪੈਂਡ ਹੁੰਦਾ ਜ਼ਿਆਦੇ। ਇਹ ਇੱਥੋਂ ਇੱਥੋਂ ਦਿਖਾ ਦੀ, ਜ਼ਿਆਦੇ ਡਿਪੈਂਡ ਹੁੰਦਾ ਕੁਆਲਿਟੀ ਤੇ। ਵਜਨ ਚੰਗਾ, ਹਾਈਟ ਆ ਗਈ ਮੀਡੀਅਮ ਆ, ਜਿੱਦਾਂ ਦੀ ਹਾਈਟ ਮੈਂ ਕਹਿ ਲੈਣਾ ਵੀ ਮੀਣੀਆਂ ਮੱਝਾਂ ਦੀ ਹੁੰਦੀ ਆ ਉਦਾਂ ਦੀ ਹਾਈਟ ਆ ਗਈ ਇਹਦੀ।
ਇਹਦਾ ਮੌਕੇ ਤੇ ਆ ਕੇ ਵੀਰੇ ਲੇਵਾ ਪੱਟੂ, ਤੁਰਿਆ ਨਹੀਂ ਜਾਂਦਾ ਤੂੰ।
ਠੀਕ ਆ ਗੱਲ, ਬਣਾ ਦੂਗਾ ਵਾਲਾ ਕੰਮ ਹੀ।
ਹਾਂ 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 ਹਾਂ।
ਤੇ ਮਾਨ ਤਾਨ ਇੱਕ ਤੀਹ ਚੋਂ ਮਾੜਾ ਮੋਟਾ ਹੋ ਜੂ।
ਕੋਈ ਗੱਲ ਨਹੀਂ, ਉਹ ਟਾਈਮ ਤੇ ਕਰ ਲਾਂਗੇ ਜੀ ਆਪਾਂ।
ਠੀਕ ਹੈ ਗੱਲ। ਆ ਨੰਬਰ ਬੋਲ ਦਿਓ ਜੀ।
ਚੁਰਾਸੀ ਤਿੰਨ ਅਠੱਤਰ ਉੱਨੀ ਸੱਤ ਸੌ ਸੱਤ ਜੀ।
ਹਾਂਜੀ। ਚੁਰਾਸੀ ਤਿੰਨ ਸੌ ਅਠੱਤਰ ਉੱਨੀ ਸੱਤ ਸੌ ਸੱਤ ਬਾਈ ਦਾ ਨੰਬਰ ਆ।
ਉੱਨੀ ਸੱਤ ਸੌ ਸੱਤ।
ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਆ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।
ਠੀਕ।